ਜੈ ਗੁਰੂ ਜੀ, ਜੈ ਗੁਰੂ ਜੀ ਸੰਗਤ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਨੂੰ ਗੁਰੂ ਭਾਜੀ ਦਾ ਮੈਸੇਜ ਫਲੈਸ਼ ਹੁੰਦਾ ਸੀ ਵੀ ਕੁੜੀਏ, ਸ਼ੁਕਰਾਨਾ ਸਤਸੰਗ ਕਰ। ਮੈਂ ਅੱਜ ਆਪਣਾ ਸ਼ੁਕਰਾਨਾ ਸਤਸੰਗ ਕਰਦੀ ਹਾਂ। ਸਤਿਗੁਰੂ ਜੀ, ਜੇ ਕੋਈ ਮੇਰੇ ਤੋਂ ਭੁੱਲ ਹੋ ਜਾਵੇ, ਮੇਰੇ ਗੁਰੂ ਮਹਾਰਾਜ ਮੈਨੂੰ ਮਾਫ ਕਰਿਓ। ਸਤਿਗੁਰੂ ਸੱਚੇ ਪਾਤਸ਼ਾਹ, ਅਸੀਂ ਤਾਂ ਮੂਰਖ ਹਾਂ, ਅਸੀਂ ਅਣਜਾਣ ਹਾਂ। ਜੋ ਤੁਸੀਂ ਬੁਲਾਣਾ ਆ, ਤੁਸੀਂ ਆਪੇ ਹੀ ਬੁਲਾ ਲਓ ਗੁਰੂ ਮਹਾਰਾਜ ਸੱਚੇ ਪਾਤਸ਼ਾਹ। ਜੈ ਗੁਰੂ ਜੀ। ਪਹਿਲਾਂ ਮੈਂ ਆਪਣਾ ਗੁਰੂ ਜੀ ਦਾ ਮੰਤਰ ਜਾਪ ਕਰਦੀ ਹਾਂ। ਜੈ ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ। ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸਾਨੂੰ ਸ਼ੁਕਰਾਨੇ ਜੋਗਾ ਕੀਤਾ, ਸ਼ੁਕਰਾਨਾ ਗੁਰੂ ਜੀ। ਸਾਡੀ ਬਾਂਹ ਫੜਨ ਦਾ ਸ਼ੁਕਰਾਨਾ ਗੁਰੂ ਜੀ, ਸਾਡੇ ਮਾੜੇ ਕਰਮ ਕਟਾਉਣ ਦਾ ਸ਼ੁਕਰਾਨਾ ਗੁਰੂ ਜੀ, ਸਾਨੂੰ ਆਪਣਾ ਬਣਾਉਣ ਦਾ ਸ਼ੁਕਰਾਨਾ ਗੁਰੂ ਜੀ, ਕਿਉਂਕਿ ਅਸੀਂ ਇੰਨੇ ਜੋਗੇ ਨਹੀਂ ਸੀ ਵੀ ਤੁਹਾਡੀ ਅਸੀਂ ਚਰਨਾਂ 'ਚ ਆਉਂਦੇ। ਗੁਰੂ ਜੀ, ਅਸੀਂ ਬਹੁਤ ਪਾਪੀ ਹਾਂ, ਅਸੀਂ ਬਹੁਤ ਮਾੜੇ ਕਰਮ ਕੀਤੇ ਆ, ਜਿਹੜਾ ਅਸੀਂ ਇੱਦਾਂ ਰੋਲਦੇ ਆ, ਪਰ ਮੇਰੇ ਗੁਰੂ ਮਹਾਰਾਜ ਜੀ ਨੇ ਸਾਡੀ ਬਾਂਹ ਫੜੀ ਆ, ਸਾਨੂੰ ਆਪਣਾ ਬਣਾਇਆ। ਲੱਖ ਲੱਖ ਵਾਰ ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ, ਬਾਰੰਬਾਰ ਸ਼ੁਕਰਾਨਾ ਮੇਰੇ ਸਤਿਗੁਰੂ, ਮੇਰੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ। ਕੋਈ ਵੀ ਭੁੱਲ ਹੋ ਜਾਵੇ, ਮੈਨੂੰ ਮਾਫ ਕਰਿਓ ਮੇਰੇ ਸੱਚੇ ਪਾਤਸ਼ਾਹ। ਇਹ ਸ਼ੁਕਰਾਨਾ ਸਤਸੰਗ ਮੇਰਾ 13 ਅਪ੍ਰੈਲ ਦਾ ਆ। 13 ਅਪ੍ਰੈਲ ਨੂੰ ਮੇਰੇ ਦੇਖੋ ਗੁਰੂ ਨੇ ਮੈਨੂੰ ਹੈ ਨਾ ਮੈਸੇਜ ਕੀਤਾ, ਕਹਿੰਦੇ ਤੇਰੇ ਨਾਲ ਇੱਕ ਅਜੀਬੋ ਗਰੀਬ ਘਟਨਾ ਹੋਣੀ ਆ, ਵੀ ਤੇਰੇ ਨਾਲ ਉਹ ਹੋਣਾ ਆ ਜਿਹਦੀ ਤੂੰ ਕਦੇ ਕਲਪਨਾ ਵੀ ਨਹੀਂ ਕੀਤੀ ਹੋਣੀ। ਸੱਚੀ ਸੱਚੇ ਪਾਤਸ਼ਾਹ ਨੇ ਮੇਰੇ ਉੱਤੇ ਇੰਨੀ ਮਿਹਰ ਕੀਤੀ, ਮੈਂ ਕਦੇ ਸੋਚਿਆ ਵੀ ਨਹੀਂ ਸੀ ਜਿਸ ਜਗ੍ਹਾ ਜਾਣ ਦਾ। 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਮੈਨੂੰ ਅੱਜ ਐਤਕੀ ਉਹ ਜਗ੍ਹਾ 'ਤੇ ਗੁਰੂ ਪਾ ਲੈ ਕੇ ਗਏ। ਸ਼ੁਕਰਾਨਾ ਸੱਚੇ ਪਾਤਸ਼ਾਹ, ਸ਼ੁਕਰਾਨਾ ਗੁਰੂ ਜੀ, ਕਿਉਂਕਿ ਅਸੀਂ ਆਪਣੀ ਪਹੁੰਚ ਤੋਂ ਬਾਹਰ ਨਹੀਂ ਜਾ ਸਕਦੇ, ਹੈ ਨਾ, ਪਰ ਉਹ ਲਿਜਾਣ ਵਾਲੇ ਬੈਠੇ ਗੁਰੂ ਮਹਾਰਾਜ ਨੇ। ਉਵੇਂ ਸਾਡੇ ਸੱਚੇ ਪਾਤਸ਼ਾਹ ਉਹ ਲੈ ਜਾਂਦੇ ਨੇ, ਉਹ ਕੁਝ ਵੀ ਕਰ ਸਕਦੇ ਨੇ। ਮੇਰੇ ਗੁਰੂ ਮਾਂ ਨੇ ਮੈਨੂੰ ਉਸ ਜਗ੍ਹਾ 'ਤੇ ਪਹੁੰਚਾਇਆ ਜਿੱਥੇ ਮੈਂ ਕਦੇ ਸੋਚ ਨਹੀਂ ਸਕਦੀ ਸੀ। ਮੈਂ ਪਹੁੰਚ ਤੋਂ ਬਾਹਰ ਸੀ, ਠੀਕ, ਪਰ ਮੇਰੇ ਗੁਰੂ ਮਹਾਰਾਜ ਮੈਨੂੰ ਲੈ ਕੇ ਗਏ। ਗੁਰੂ ਮਹਾਰਾਜ ਨੇ ਜੋ ਮੈਂ ਨਹੀਂ ਵੀ ਕਦੇ ਦਿਲ 'ਚ ਸੋਚਿਆ ਸੀ ਨਾ ਮੇਰੇ ਨਾਲ, ਉਹ ਮੈਰੀਕਲ ਕੀਤੇ ਗੁਰੂ ਪਾ ਨੇ। ਸ਼ੁਕਰਾਨਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਸ਼ੁਕਰਾਨਾ, ਲੱਖ ਲੱਖ ਵਾਰ ਸ਼ੁਕਰਾਨਾ ਤੁਹਾਡਾ।
ਸਾਡੀ ਕੀ ਹਸਤੀ ਸੀਗੀ ਵੀ ਅਸੀਂ ਤੁਹਾਡੇ, ਜਾਣੀ ਕਿ ਅਸੀਂ ਤੁਹਾਡਾ ਲੜ ਫੜਦੇ, ਪਰ ਸਾਨੂੰ ਆਪਣੇ ਨਾਲ ਜੋੜਨ ਦਾ ਬਹੁਤ ਬਹੁਤ ਸ਼ੁਕਰਾਨਾ ਮੇਰੇ ਗੁਰੂ ਮਹਾਰਾਜ, ਮੇਰੇ ਸੱਚੇ ਪਾਤਸ਼ਾਹ। ਹੇ ਦੀਨ ਦਿਆਲ, ਤੁਹਾਡੀਆਂ ਕੀ ਵਡਿਆਈਆਂ ਕਰੀਏ। ਇਹ ਜਿੰਨੀਆਂ ਵਡਿਆਈਆਂ ਕਰੀਏ, ਉਨੀਆਂ ਹੀ ਥੋੜ੍ਹੀਆਂ ਨੇ ਮੇਰੇ ਗੁਰੂ ਪਾ, ਮੇਰੇ ਸੱਚੇ ਪਾਤਸ਼ਾਹ। ਗੁਰੂ ਮਹਾਰਾਜ, ਇੱਕ ਦਿਨ ਅਸੀਂ ਨਾ, ਕਿੰਨੀ ਤਰੀਕ ਨਹੀਂ ਮੈਨੂੰ ਯਾਦ ਹੈਗੀ, ਤੇ ਅਸੀਂ ਜਿੱਦਾਂ ਗਏ ਸੀਗੇ ਪਟਿਆਲੇ, ਠੀਕ ਹੈ। ਜਦੋਂ ਅਸੀਂ ਪਟਿਆਲੇ ਗਏ ਤੇ ਬੱਸ 'ਚ ਮੈਂ ਉਦੋਂ ਘਰੋਂ ਕਹਿ ਕੇ ਤੁਰੀ ਕਿ ਗੁਰੂ ਪਾ ਤੁਸੀਂ ਨਾਲੇ ਹੀ ਜਾਣਾ ਆ। ਪਹਿਲਾਂ ਤਾਂ ਦੇਖੋ ਜੀ, ਅਸੀਂ ਬੱਸ 'ਚ ਬੈਠੇ ਹਾਂ ਨਾ ਜਦੋਂ ਪਟਿਆਲੇ ਵਾਲੀ 'ਚ, ਫਿਰ ਬੱਸ ਨਹੀਂ ਸੀ ਆਉਂਦੀ। ਕਿੰਨਾ ਚਿਰ ਅਸੀਂ ਖੜ੍ਹੇ ਰਹੇ ਉੱਥੇ ਅੱਡੇ 'ਚ ਜਾ ਕੇ। ਤੇ ਮੈਂ ਇੱਕੋ ਵਾਰੀ ਮੈਂ ਕਿਹਾ, ਗੁਰੂ ਮਹਾਰਾਜ ਜੀ, ਬੱਸ ਨਹੀਂ ਆ ਰਹੀ। 2 ਮਿੰਟਾਂ 'ਚ ਬੱਸ ਆ ਗਈ। ਵਾਹ, ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ। ਫਿਰ ਉਸ ਤੋਂ ਬਾਅਦ ਅਸੀਂ ਬੱਸ 'ਚ ਬੈਠੇ। ਉੱਥੇ ਨਾ ਇੱਕ ਛੋਟਾ ਜਿਹਾ ਮੁੰਡਾ, ਜਿੱਦਾਂ ਗਾਉਂਦੇ ਨਹੀਂ ਹੁੰਦੇ, ਬੱਸ 'ਚ ਚੜ੍ਹ ਗਿਆ। ਉਹਨੇ ਹੈ ਨਾ ਪਤਾ ਕਿਹੜਾ ਗੀਤ ਗਾਇਆ? ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰਾਨਾ ਗੁਰੂ ਜੀ, ਸਾਨੂੰ ਯਾਦ ਕਰਾਉਂਦਾ ਵੀ ਅਸੀਂ ਤੁਹਾਡਾ ਸ਼ੁਕਰਾਨਾ ਕਰਨਾ ਸੀ। ਫਿਰ ਗੁਰੂ ਮਹਾਰਾਜ ਨੇ ਕਿਹਾ ਸੀ, ਕਹਿੰਦੇ, ਤੈਨੂੰ ਮੈਂ ਓਮ ਰੂਪ 'ਚ ਦਰਸ਼ਨ ਦਊਂਗਾ। ਉਸੇ ਦਿਨ ਬੱਸ 'ਚ ਬੈਠੀ ਸੀ, ਇੱਕ ਜਿੱਦਾਂ ਕੁੜੀ ਸੀ 20 ਕੁ ਸਾਲ ਦੀ, ਉਹ ਸਾਡੇ ਮੂਹਰੇ ਆ ਕੇ ਬਹਿ ਗਈ ਹੈ ਨਾ ਬੱਸ 'ਚ, ਮੇਰੀ ਜਿੱਦਾਂ ਫਰੰਟ ਸੀਟ 'ਤੇ। ਉਹਦੇ ਬਾਂਹ ਦੇ ਉੱਤੇ ਓਮ। ਹੋ ਗੁਰੂ ਪਾ ਸ਼ੁਕਰਾਨਾ, ਸ਼ੁਕਰਾਨਾ, ਗੁਰੂ ਪਾ ਨੇ ਮੈਨੂੰ ਓਮ ਦੇ ਦਰਸ਼ਨ ਦਿੱਤੇ। ਫਿਰ ਮੈਨੂੰ ਜਦੋਂ ਅਸੀਂ ਵਾਪਸ ਆ ਰਹੇ ਸੀ, ਜਿੱਦਾਂ ਨਾ ਬੱਸ ਗਰਮੀ ਬਹੁਤ ਜ਼ਿਆਦਾ ਹੋਣ ਲੱਗ ਪਈ ਨਾ, ਉਹਨੂੰ ਜਿੱਦਾਂ ਪਾਣੀ ਪੀਣ ਦੀ ਪਿਆਸ ਲੱਗਦੀ ਆ, ਤੇ ਮੈਂ ਉਹਦੇ ਦਿਲ 'ਚ ਆਈ, ਮੈਂ ਕਿਹਾ ਮੈਨੂੰ ਪਿਆਸ ਬਹੁਤ ਲੱਗੀ, ਮੈਂ ਆਪਣੇ ਦਿਲ 'ਚ ਕਰਦੀ ਸੀ। ਮੈਨੂੰ ਨਹੀਂ ਪਤਾ ਗੁਰੂ ਮਹਾਰਾਜ ਨੇ ਸੁਣ ਲਈ। ਦੇਖ ਲਓ, ਗੁਰੂ ਮਹਾਰਾਜ 2 ਮਿੰਟਾਂ 'ਚ ਬੱਸ 'ਚ ਪਾਣੀ ਵਾਲੀ ਬੋਤਲ ਵੇਚਣ ਵਾਲਾ ਚੜ੍ਹਾ ਦਿੱਤਾ। ਔਰ ਉਹ ਬੱਸ ਕਿਸੇ ਸਟੋਪ 'ਤੇ ਰੁਕੀ ਨਹੀਂ। ਰਾਹ 'ਚੋਂ ਹੀ ਕਿੱਥੋਂ ਚੜ੍ਹਿਆ ਉਹ ਬੰਦਾ, ਸਾਨੂੰ ਨਹੀਂ ਪਤਾ। ਕਿ ਮੈਂ ਉਹਦੇ ਕੋਲੋਂ ਦੇ ਲਾ ਵੀ ਫਿਰ ਪਾਣੀ ਦੀ ਬੋਤਲ ਲਈ ਹੈ ਨਾ। ਹਾਏ, ਗੁਰੂ ਮਹਾਰਾਜ ਸਾਡੀ ਛੋਟੇ ਛੋਟੇ, ਛੋਟੀਆਂ ਛੋਟੀਆਂ ਗੱਲਾਂ ਦਾ ਕਿੰਨਾ ਧਿਆਨ ਰੱਖਦੇ ਆ। ਅਸੀਂ ਮੂਰਖ ਆਂ ਵੀ ਗੁਰੂ ਜੀ ਨਾਲ ਲੜਦੇ ਰਹਿੰਦੇ ਹਾਂ। ਚਲੋ ਫਿਰ ਵੀ ਸਾਡੇ ਗੁਰੂ ਪਾ ਨੇ, ਉਹ ਸਾਡਾ ਪਿਓ ਆ ਨਾ, ਅਸੀਂ ਫਿਰ ਵੀ ਤਾਂ ਹੀ ਲੜਦੇ, ਜਦੋਂ ਸਾਡੀ ਕੋਈ ਗੱਲ ਨਹੀਂ ਪੂਰੀ ਹੁੰਦੀ, ਅਸੀਂ ਫਿਰ ਲੜ ਪੈਂਦੇ ਹਾਂ, ਅਸੀਂ ਗੁੱਸੇ ਹੋ ਜਾਂਦੇ ਗੁਰੂ ਜੀ ਨਾਲ। ਪਰ ਸਾਡੇ ਗੁਰੂ ਜੀ ਤਾਂ ਪੂਰਨ ਤੋਂ ਪੂਰੇ ਨੇ। ਉਹ ਤਾਂ ਸਾਡੀ ਹਰ ਇੱਕ ਛੋਟੀ ਛੋਟੀ ਗੱਲ ਦਾ ਧਿਆਨ ਰੱਖਦੇ ਨੇ ਵੀ ਮੇਰੀਆਂ ਧੀਆਂ ਨੂੰ ਕੀ ਚਾਹੀਦਾ ਆ, ਮੇਰੀਆਂ ਸੰਗਤਾਂ ਆ। ਅਸੀਂ ਤਾਂ ਉਹਨਾਂ ਦੀ ਮੁੱਠੀ ਭਰ ਸੰਗਤ ਬਣਨਾ ਆ। ਗੁਰੂ ਪਾ, ਲੱਖ ਲੱਖ ਵਾਰ ਸ਼ੁਕਰਾਨਾ ਤੁਹਾਡਾ ਸੱਚੇ ਪਾਤਸ਼ਾਹ।
ਹੁਣ ਮੈਂ ਆਪਣੀ ਸਤਸੰਗ ਨੂੰ ਇੱਥੇ ਵਿਰਾਮ ਦਿੰਦੀ ਹਾਂ। ਗੁਰੂ ਪਾ, ਮੇਰੇ ਤੋਂ ਜੋ ਕੋਈ ਭੁੱਲ ਹੋ ਗਈ ਹੋਵੇ, ਮੈਨੂੰ ਮਾਫ ਕਰ ਦਿਓ। ਸੰਗਤ ਜੀ, ਮੈਨੂੰ ਮਾਫ ਕਰਿਓ। ਗੁਰੂ ਜੀ, ਇਹ ਮੇਰਾ ਸ਼ੁਕਰਾਨਾ ਸਤਸੰਗ ਸੀ। ਤੁਹਾਡਾ ਕੋਟੀ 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 ਸ਼ੁਕਰਾਨਾ ਮੇਰੇ ਸੱਚੇ ਪਾਤਸ਼ਾਹ, ਮੇਰੇ ਦੀਨ ਦਿਆਲ, ਮੇਰੇ ਗੁਰੂ ਮਹਾਰਾਜ, ਲੱਖ ਲੱਖ ਵਾਰ ਸ਼ੁਕਰਾਨਾ। ਹੁਣ ਮੈਂ ਮੰਤਰ ਜਾਪ ਨਾਲ ਸਮਾਪਤੀ ਕਰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਈ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਈ। ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਜੀ। Love you ਗੁਰੂ ਪਾ, so much. Love you, love you, love you ਗੁਰੂ ਪਾ, ਲਵ you. ਜੈ ਗੁਰੂ ਜੀ।